ਸੋ ਹਾਂਜੀ ਬਈ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਮੌੜ ਮੰਡੀ ਵਿਖੇ ਆਏ ਹਾਂ, ਬੱਕਰੀਆਂ ਦੀ ਮੰਡੀ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਬਹੁਤ ਜ਼ਿਆਦਾ ਜਾਨਵਰ ਆਏ ਆ। ਇੱਧਰ ਇੱਕ ਬਾਈ ਭੇਡਾਂ ਲੈ ਕੇ ਆਇਆ ਸੇਲ ਵਾਸਤੇ ਤੇ ਬਹੁਤ ਜ਼ਿਆਦਾ ਜਾਨਵਰ ਆ ਜਿਹੜੇ ਮੰਡੀ ਦੇ ਵਿੱਚ ਆਉਂਦੇ। ਇਸ ਤੋਂ ਅੱਗੇ ਬੀਟਲ ਬੱਕਰੀਆਂ ਹੈਗੀਆਂ, ਇਹਨਾਂ ਬਾਰੇ ਆਪਾਂ ਡਿਟੇਲ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ।
ਆਹ ਬੱਕਰੀ ਜੀ?
ਆ ਵੀਰੇ ਸੂਣ ਵਾਲੀ ਹੈ ਬੱਕਰੀ ਬਈ।
ਠੀਕ ਹੈ, ਕਿੰਨੇ ਚਿਰ ਦੀ ਹੋਊ ਗੱਭਣ ਇਹ?
ਇਹ ਗੱਭਣ ਵੀਰੇ 20 ਦਿਨ ਲੈਂਦੀ ਹੈ ਸੂਣ ਚ।
ਤੇ ਆਹ ਨਗ ਵੀ ਆਪਣੇ ਸਾਰੇ?
ਹਾਂਜੀ ਬਈ, ਸਾਰੇ ਆਪਣੇ।
ਇਹਦੀ ਕੀ ਡਿਟੇਲ ਆ ਬੱਕਰੀ ਦੀ?
ਇਹ ਵੀ 20 ਦਿਨ ਰਹਿੰਦੀ ਹੈ ਸੂਣ ਚ। ਆਹ ਚਾਰ ਦੰਦ ਹੈ।
ਠੀਕ ਹੈ, ਚਾਰ ਦੰਦ। ਚੰਗੇ ਥਣਾਂ ਬੱਕਰੀ ਦੇ। ਤੇ ਆਹ ਵੀ ਅੱਗੇ ਲਿਆ ਬੱਕਰੀ।
ਇਹ ਵੀ 20 ਦਿਨ ਰਹਿੰਦੀ ਹੈ ਸੂਣ ਚ। ਹਾਂਜੀ।
ਨੇੜੇ ਹੀ ਹੈ। ਚਿੱਟੀਆਂ ਅੱਖਾਂ ਦੇ ਵਿੱਚ। ਤੇ ਬਾਕੀ ਹੋਰ ਬਈ?
ਇਹ ਵੀ 20 ਦਿਨ ਰਹਿੰਦੀ ਹੈ ਬਈ।
ਇਹ ਗੱਭਣ?
ਹਾਂਜੀ ਬਈ।
ਇਹ ਕਿੰਨੇ ਚਿਰ ਰਹਿ ਗਿਆ ਇਹਦਾ?
ਇਹਦਾ ਵੀ 20 ਦਿਨ ਰਹਿ ਗਏ। ਹਾਂਜੀ ਬਈ, ਸਾਰੀਆਂ ਦੇ 20 ਦਿਨ ਰਹਿ ਗਏ। ਉਹ ਬੱਚੇ ਵਾਲੇ ਪੱਠਾਂ ਮਗਰ ਦੋ। ਹਾਂਜੀ ਬਈ, ਪੱਠਾਂ।
ਤੇ ਕੀ ਰੇਟ ਕਰਦੇ ਆਪਾਂ ਇਹਦਾ?
ਇਹਦਾ ਬਈ ਆਪਾਂ 30,000 ਰੇਟ ਕਰਦੇ
30,000 ਰੁਪਏ। ਹਾਂਜੀ। ਮਾਣ ਤਾਨ ਹੋ ਜੀ ਮੌਕੇ ਤੇ?
ਹਾਂਜੀ, ਹਾਂਜੀ।
ਤੇ ਬਾਕੀ ਆ ਸਾਰੇ ਜਾਨਵਰ ਆ ਗਏ ਆਪਣੇ, ਹਨਾ?
ਹਾਂਜੀ ਬਈ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਆਪਣਾ ਮੋਬਾਈਲ ਨੰਬਰ ਵੀਰੇ 73411 58192।
ਕਿਹੜੇ ਏਰੀਏ ਤੋਂ ਆਏ ਵੀ ਆਪਾਂ?
ਆਪਣਾ ਭਾਈ ਰੂਪਾ ਪਿੰਡ ਆ ਬਈ।
ਭਾਈ ਰੂਪਾ ਪਿੰਡ ਤੋਂ ਆਏ।
ਹਾਂ, ਜ਼ਿਲ੍ਹਾ ਬਠਿੰਡਾ।
ਠੀਕ ਹੈ। ਬਾਕੀ ਆਪਣੇ ਕੋਲ ਹੁੰਦੇ ਆ ਜਾਨਵਰ ਸੇਲ ਵਾਸਤੇ ਕੋਈ?
ਹਾਂਜੀ, ਸੇਲ ਵਾਸਤੇ ਸਾਰੇ।
ਠੀਕ ਹੈ। ਬਾਅਦ ਚ ਵੀ ਹੁੰਦੇ ਆਉਂਦੇ ਆ ਨੇ ਜਾਨਵਰ?
ਹਾਂਜੀ।
ਬਾਅਦ ਚ ਵੀ ਕੋਈ ਜੇ ਫੋਨ ਕਰਦਾ?
ਹਾਂ, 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 ਬਾਅਦ ਚ ਵੀ।
ਸੋ ਹਾਂਜੀ ਵੀ ਜੇਕਰ ਕਿਸੇ ਨੇ ਬੀਟਲ ਬੱਕਰੀਆਂ ਲੈਣੀਆਂ ਹੋਣ ਤੇ ਕਰ ਭਾਈ ਰੂਪਾ ਪਿੰਡ ਆ ਬਾਈ ਜੀ, ਮੋਬਾਈਲ ਨੰਬਰ ਆਪਾਂ ਵੀਡੀਓ
ਸੋ ਹਾਂਜੀ ਬਈ, ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਬੀਟਲ ਬੱਕਰੀਆਂ ਤੇ ਇਹ ਵੀ ਕਾਫੀ ਜ਼ਿਆਦਾ ਨਗ ਆ ਜਿਹੜੇ ਸੇਲ ਵਾਸਤੇ ਆਏ ਆ ਮੰਡੀ ਤੇ। ਤੇ ਬਹੁਤ ਜ਼ਿਆਦਾ ਬੱਕਰੀਆਂ ਤੇ ਚੰਗੀਆਂ ਬੱਕਰੀਆਂ, ਬੀਟਲ ਸਾਰੇ ਰੰਗਾਂ ਦੀਆਂ ਬੱਕਰੀਆਂ ਆ ਗਈਆਂ ਤੇ ਸਾਰੇ ਨਗ ਸੇਲ ਆ। ਤੇ ਮੋਬਾਈਲ ਨੰਬਰ ਜਿਹੜਾ ਮਾਲਕ ਆ ਹੈ ਨਹੀਂ ਸੀ ਮੌਕੇ ਤੇ, ਤੇ ਤੁਸੀਂ ਮੰਡੀ ਤੇ ਆ ਕੇ ਖਰੀਦ ਸਕਦੇ ਹੋ। ਇੱਧਰ ਦੇਸੀ ਬੱਕਰੀਆਂ ਆ ਗਈਆਂ, ਪੱਠਾਂ ਬੱਕਰੀਆਂ ਤੇ ਆਹ ਬੱਕਰੇ ਆ ਗਏ ਬੀਟਲ ਦੋ, ਲਾਲ ਰੰਗ ਦੇ ਵਿੱਚ ਆ, ਚਿੱਟੇ ਡੱਬੇ ਰੰਗ ਦੇ ਵਿੱਚ ਆ। ਤੇ ਬਾਕੀ ਇੱਧਰ ਬੀਟਲ ਤੇ ਬਰਬਰੀ ਬੱਕਰੇ ਆ। ਇਹ ਸਾਰੇ ਬੱਕਰੇ ਵੀ ਸੇਲ ਵਾਸਤੇ ਆ। ਬਾਈ ਕਹਿੰਦੇ ਮੰਡੀ 'ਤੇ ਸੇਲ ਕਰ ਦਾਂਗੇ ਜੀ, ਮੋਬਾਈਲ ਨੰਬਰ ਜਿਹੜਾ ਨਹੀਂ ਸ਼ੇਅਰ ਕੀਤਾ। ਤੇ ਤੁਸੀਂ ਦੇਖ ਸਕਦੇ ਹੋ ਪੰਜ ਛੇ ਨਗ ਆ ਸੇਲ ਵਾਸਤੇ। ਤੇ ਜੇਕਰ ਤੁਸੀਂ ਨਗ ਖਰੀਦਣੇ ਨੇ ਮੰਡੀ ਤੇ ਆ ਕੇ ਖਰੀਦ ਸਕਦੇ ਹੋ। ਵੀਰਵਾਰ ਨੂੰ ਮੰਡੀ ਲੱਗਦੀ ਹੈ ਮੌੜ ਮੰਡੀ ਵਿਖੇ। ਬਰਬਰੀ, ਬੀਟਲ ਸਾਰੇ ਤਰ੍ਹਾਂ ਦੇ ਨਗ ਮੰਡੀ ਤੇ ਆਉਂਦੇ ਆ। ਆਹ ਤੁਸੀਂ ਦੇਖ ਸਕਦੇ ਹੋ ਬੀਟਲ ਬੱਕਰਾ ਆ ਗਿਆ ਤੇ ਬੀਟਲ ਪੱਠਾਂ। ਤੇ ਆਹ ਵਾਲੀ ਬੱਕਰੀ ਜਿਹੜੀ ਹੈ ਸੂਈ ਆ ਤੇ ਇਹਦੇ ਦੋ ਬੱਚੇ ਆ। ਇਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਪੱਠ ਬੱਕਰਾ ਹੈਗਾ ਡੱਬੇ ਰੰਗ ਦੇ ਵਿੱਚ ਆ ਤੇ ਇੱਕ ਕਾਲੇ ਡੱਬੇ ਰੰਗ ਦੇ ਵਿੱਚ ਆ। ਇਹ ਵੀ ਸੇਲ ਵਾਸਤੇ ਨਗ ਤੇ ਇਹਨਾਂ ਕੋਲ ਜਿਹੜਾ ਮੋਬਾਈਲ ਹੈ ਨਹੀਂ ਸੀ, ਤਾਂ ਕਰਕੇ ਆਪਾਂ ਨੰਬਰ ਜਿਹੜਾ ਨਹੀਂ ਸ਼ੇਅਰ ਕੀਤਾ। ਤੇ ਦੋ ਬੱਕਰੇ ਆ ਤੇ ਤਿੰਨ ਪੱਠਾਂ ਹੈਗੀਆਂ।
ਤੇ ਸਾਰੇ ਨਗ ਸੇਲ ਆ ਤੇ ਕੁਆਲਿਟੀ ਤੁਸੀਂ ਆਪ ਚੈੱਕ ਕਰ ਸਕਦੇ ਹੋ। ਤੇ ਬਾਕੀ ਜੇਕਰ ਤੁਸੀਂ ਨਗ ਖਰੀਦਣੇ ਤਾਂ ਮੰਡੀ ਤੇ ਆ ਕੇ ਖਰੀਦ ਸਕਦੇ ਹੋ। ਨਗ ਤੁਸੀਂ ਦੇਖ ਸਕਦੇ ਹੋ, ਤਿੰਨ ਚਾਰ ਨਗ ਆ ਸੇਲ ਵਾਸਤੇ। ਤੇ ਆਹ ਦੋ ਬੱਕਰੇ ਆ, ਲਾਲ ਲੋਹੇ ਰੰਗ ਵਾਲਾ ਵੀ ਬੱਕਰਾ ਆ ਤੇ ਆਹ ਪੱਠ ਆ। ਇਸ ਤੋਂ ਅੱਗੇ ਆ ਇੱਕ ਬੀਟਲ ਬੱਕਰੀ ਆ ਤੇ ਇਹਦੇ ਮਗਰ ਆ ਬੱਚਾ ਹੈਗਾ ਡੱਬੇ ਰੰਗ ਦੇ ਵਿੱਚ ਪੱਠ ਆ ਤੇ ਇਹ ਵੀ ਸੇਲ ਵਾਸਤੇ ਚੰਗੀ ਬੱਕਰੀ ਆ ਤੇ ਦੁਬਾਰੇ ਗੱਭਣ ਤੇ ਇਹ ਵੀ ਸੇਲ ਵਾਸਤੇ ਲੈ ਕੇ ਆਏ ਆ ਬਾਈ। ਤੁਸੀਂ ਦੇਖ ਸਕਦੇ ਹੋ ਚੰਗੀਆਂ ਬੱਕਰੀਆਂ ਜਿਹੜੀਆਂ ਮੰਡੀ ਦੇ ਵਿੱਚ ਆਉਂਦੀਆਂ। ਜੇਕਰ ਤੁਸੀਂ ਘਰੇ ਰੱਖਣ ਵਾਸਤੇ ਚੰਗੀਆਂ ਬੱਕਰੀਆਂ ਖਰੀਦਣੀਆਂ, ਤੁਸੀਂ ਮੰਡੀ ਤੇ ਆ ਸਕਦੇ ਹੋ। ਬਹੁਤ ਵਧੀਆ ਬੱਕਰੀਆਂ ਜਿਹੜੀਆਂ ਮੰਡੀ ਦੇ ਵਿੱਚ ਆਉਂਦੀਆਂ ਤੇ ਕੁਆਲਿਟੀ ਤੁਸੀਂ ਆਪ ਚੈੱਕ ਕਰ ਸਕਦੇ ਹੋ, ਚੰਗੀ ਕੁਆਲਿਟੀ ਦੇ ਵਿੱਚ ਜਿਹੜੀਆਂ ਆਉਂਦੀਆਂ। ਤੇ ਜੇਕਰ ਬੀਟਲ ਬੱਕਰੇ ਖਰੀਦਣੇ ਤਾਂ ਵੀ ਮੰਡੀ ਤੇ ਆ ਸਕਦੇ ਹੋ। ਬਹੁਤ ਜ਼ਿਆਦਾ ਨਗ ਜਿਹੜਾ ਮੰਡੀ ਤੇ ਆਉਂਦੇ ਆ। ਬਾਕੀ ਇਸ ਤੋਂ ਬਾਅਦ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਮੰਡੀ ਜਿਹੜੀ ਹੈ ਕਾਫੀ ਜ਼ਿਆਦਾ ਭਰੀ ਆ। ਬੀਟਲ ਨਗ ਤੇ ਬਰਬਰੀ ਨਗ ਸਾਰੇ ਜਾਨਵਰ ਜਿਹੜੇ ਮੰਡੀ ਦੇ ਵਿੱਚ ਆਏ ਆ। ਮੰਡੀ ਭਰਦੀ ਬਹੁਤ ਜ਼ਿਆਦਾ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਤੇ ਇੱਧਰ ਬੱਕਰੀਆਂ ਦਾ ਸੌਦਾ ਚੱਲੀ ਜਾਂਦਾ ਤੇ ਬਹੁਤ ਜ਼ਿਆਦਾ ਜਾਨਵਰ ਮੰਡੀ ਦੇ ਵਿੱਚ ਆਉਂਦੇ ਆ। ਮੁਰਗੇ, ਮੁਰਗੀਆਂ, ਕਬੂਤਰ ਤੇ ਕੁੱਤੇ ਹੋ ਗਏ, ਸਾਰੇ ਤਰ੍ਹਾਂ ਦੇ ਜਾਨਵਰ ਆ ਜਿਹੜੇ ਮੰਡੀ ਦੇ ਵਿੱਚ ਆਉਂਦੇ ਆ। ਜੇਕਰ ਤੁਸੀਂ ਖਰੀਦਣੇ ਮੰਡੀ ਤੇ ਆ ਸਕਦੇ ਹੋ। ਇੱਧਰ ਬੀਟਲ ਬੱਕਰੀ ਇੱਕ ਮਗਰ ਪੱਠ ਆ ਇਹਦੇ ਤੇ ਕਾਫੀ ਜ਼ਿਆਦਾ ਜਾਨਵਰ ਆ ਜਿਹੜੇ ਆਏ ਹੋਏ ਆ। ਤੇ ਇੱਧਰ ਇੱਕ ਕੱਪੜਿਆਂ ਦੀ ਸੇਲ ਵੀ ਲੱਗੀ ਹੈ, ਇਹ ਵੀ ਮੰਡੀ ਦੇ ਵਿੱਚ ਲੱਗੀ ਆ। ਤੇ ਬਾਕੀ ਮੰਡੀ ਤੁਸੀਂ ਦੇਖ ਸਕਦੇ ਇੱਥੋਂ ਕਾਫੀ ਜ਼ਿਆਦਾ ਭਰੀ ਆ। ਤੇ ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।